ਵੀਟ ਨਾਲੋਂ ਲਗਭਗ ਥ੍ਰੀ ਟਾਈਮਸ ਜ਼ਿਆਦਾ ਪੈਸੇ ਦਿੰਦੀ ਹੈ। So it is a good alternative. Now let's see uh, what are the technical innovations involved in this. Uh, ਇੱਕ ਤਾਂ ਇਹਦੇ ਵਿੱਚ ਅਹ, ਸਾਨੂੰ ਲਗਭਗ ਇੱਕ ਸੌ ਚਾਲੀ ਕ੍ਰੌਪਸ ਹੈ ਜਿਹੜੀਆਂ ਅਸੀਂ ਜਿਹੜੀਆਂ ਅਸੀਂ ਗਰੋ ਕਰਾਉਂਦੇ ਹਾਂ, ਇੱਕ ਸੌ ਚਾਲੀ ਕ੍ਰੌਪਸ। ਫਲਾਵਰਸ ਦੇ ਨਾਂ ਤੁਹਾਨੂੰ ਪਤਾ? ਗੇਂਦੇ ਤੇ ਗੁਲਾਬ ਨੂੰ ਛੱਡ ਕੇ ਕਿਹੜੇ ਕਿਹੜੇ ਫਲਾਵਰਸ ਦੇ ਨਾਂ ਤੁਹਾਨੂੰ ਪਤਾ? ਟੀਚਰਸ ਨਹੀਂ, please let me talk to students. Jasmine, lily, marigold. Marigold ਨਹੀਂ ਕਹਿਣਾ, ਉਹ ਤਾਂ ਹੈ। ਹਾਂਜੀ, ਪੋਪੀ ਫਲਾਵਰ, ਓਕੇ। ਸੋ ਜਿਹੜੇ ਜਿਹੜੇ ਤੁਸੀਂ ਨਾਂ ਲੱਤੇ ਆ ਨਾ ਤਿੰਨ ਚਾਰ, ਇਹਨਾਂ ਦੇ ਵਿੱਚੋਂ ਸਿਰਫ ਇੱਕੋ ਹੀ ਅਸੀਂ ਪ੍ਰੋਡਿਊਸ ਕਰਦੇ ਹਾਂ, Lily, and other flowers have bulbs. Bulbs ਵਾਲੇ ਫੁੱਲ ਨਹੀਂ ਅਸੀਂ ਪ੍ਰੋਡਿਊਸ ਕਰਦੇ। We produce only those flowers ਜਿਨ੍ਹਾਂ ਨੂੰ ਸੀਡ ਬਣਦਾ ਹੈ ਤੇ ਸੀਡ ਤੋਂ ਲੱਗਦੇ ਆ। ਉਸ ਤਰ੍ਹਾਂ ਦੀਆਂ ਇੱਕ ਸੌ ਤੀਹ ਡਿਫਰੈਂਟ ਵੈਰਾਈਟੀਜ਼ ਪ੍ਰੋਡਿਊਸ ਕਰਦੇ ਹਾਂ। ਉਹ ਇੱਕ ਜਿਸ ਤਰ੍ਹਾਂ ਪੋਪੀ ਇਹਨਾਂ ਨੇ ਕਿਹਾ, ਪੋਪੀ ਦੇ ਪੰਜ ਛੇ ਕਿਸਮਾਂ ਹੁੰਦੀਆਂ।
ਪਿੱਛੇ ਕੁਝ ਲਿਖਿਆ ਹੋਇਆ ਸੀ, ਮੈਂ ਤੁਹਾਡੇ ਨਾਲ ਉਹ ਦੋ ਲਾਈਨਾਂ ਸਾਂਝੀਆਂ ਕਰਨੀਆਂ ਚਾਹੁੰਦਾ। ਬਹੁਤ ਸੋਹਣਾ ਸੀ। ਟਰੱਕ ਦੇ ਪਿੱਛੇ ਆਮ ਲੋਕਾਂ ਨੇ ਸ਼ੇਰ ਲਿਖੇ ਹੁੰਦੇ ਨੇ, ਹੈ ਨਾ, ਤੁਸੀਂ ਵੀ ਜਾਂਦੇ ਜਾਂਦੇ ਪੜ੍ਹਦੇ ਹੋਵੋਗੇ। ਉਹਦੇ ਉੱਤੇ ਲਿਖਿਆ ਹੋਇਆ ਸੀ, ਸ਼ਾਬਾਸ਼, ਮੇਰੀ ਗੱਲ ਸੁਣੋ, ਉਹਦੇ ਉੱਤੇ ਲਿਖਿਆ ਹੋਇਆ ਸੀ ਕਿ ਦੁੱਧ ਨਾਲ ਪੁੱਤ ਪਾਲ ਕੇ ਅੱਜ ਪਾਣੀ ਨੂੰ ਤਰਸਦੀਆਂ ਮਾਵਾਂ, ਦੁੱਧ ਨਾਲ ਪੁੱਤ ਪਾ ਕੇ ਅੱਜ ਪਾਣੀ ਨੂੰ ਤਰਸਦੀਆਂ ਮਾਵਾਂ। ਯਾਨੀ ਇੰਨੀ ਹਾਲਤ ਉੱਥੇ ਮਾੜੀ ਹੋਈ ਪਈ ਆ ਉਸ ਰੀਜਨ ਦੇ ਵਿੱਚ ਕਿ ਪਾਣੀ ਜਿਹੜਾ ਉਹ ਲੋਕੀ ਰੇਹੜੀਆਂ ਦੇ ਉੱਤੇ ਲੱਦ ਕੇ ਪਿੰਡਾਂ ਦੇ ਵਿੱਚ ਵੇਚਣ ਜਾਂਦੇ ਨੇ। ਇੰਦਰਾ ਗਾਂਧੀ ਕਨਾਲ ਦੇ ਵਿੱਚੋਂ ਜਾਂ ਉੱਥੇ ਲੈ ਕੇ ਜਿਹੜੇ ਲਾਗਲੇ ਨੇ ਉਹਨਾਂ ਤੋਂ ਪਾਣੀ ਭਰ ਲੈਂਦੇ ਆ ਉਹ, ਔਰ ਉਹ ਰੇਹੜੀਆਂ ਦੇ ਉੱਤੇ ਲੱਦ ਲੈਂਦੇ ਆ, ਔਰ ਉਹ ਰੇਹੜੀਆਂ ਦੇ ਉੱਤੇ ਲੱਦ ਕੇ ਲਿਜਾ ਕੇ ਉਹ ਪਿੰਡਾਂ ਦੇ ਵਿੱਚ ਪਾਣੀ ਵੇਚਦੇ ਨੇ ਪੀਣ ਵਾਸਤੇ।
ਮੈਂ ਇੱਕ ਵਾਰੀ ਜੋਧਪੁਰ ਤੋਂ, ਰਾਜਸਥਾਨ ਤੋਂ ਜੋਧਪੁਰ ਆ, ਉੱਥੋਂ ਵਾਪਸ ਆ ਰਿਹਾ ਸੀ ਬਠਿੰਡੇ ਦੇ ਥਰੂ, ਤਾਂ ਜਿਹੜੀ ਭਾਰਤਮਾਲਾ ਐਕਸਪ੍ਰੈਸ ਕਿਰਨ ਜਿਹੜੀ ਇਹਦੀ ਸੜਕ ਬਣ ਰਹੀ ਆ, ਤੁਸੀਂ ਮੰਨੋਗੇ ਕਿ ਉਹਦੇ ਉੱਤੇ ਸੌ ਸੌ ਕਿਲੋਮੀਟਰ ਤੱਕ ਤੁਹਾਨੂੰ ਕਿਤੇ ਪਾਣੀ ਪੀਣ ਨੂੰ ਨਹੀਂ ਮਿਲਦਾ। ਸੌ ਕਿਲੋਮੀਟਰ ਥੋੜਾ ਡਿਸਟੈਂਸ ਨਹੀਂ ਹੁੰਦਾ, ਹੋ ਸਕਦਾ ਜ਼ਿਆਦਾ ਵੀ ਹੋਵੇ, ਕਿ ਪਾਣੀ ਪੀਣ ਨੂੰ ਨਹੀਂ ਮਿਲਦਾ। ਅਸੀਂ ਤਿਹਾਏ ਮਰ ਗਏ। ਇੱਕ ਥਾਂ ਦੇ ਉੱਤੇ ਸੋਚਿਆ ਕਿ ਯਾਰ ਪਾਣੀ ਤਾਂ ਮਿਲਣਾ ਨਹੀਂ, ਚਲੋ ਇੱਕ ਛੋਟਾ ਜਿਹਾ ਢਾਬਾ ਹੈਗਾ, ਇੱਥੋਂ ਪਾਣੀ ਪੀ, ਉੱਠ ਕੇ ਚਾਹ ਪੀ ਲੈਂਦੇ। ਉਹਨੂੰ ਕਹਿੰਦੇ ਵੀ ਚਾਹ ਪਿਆ ਦੇ। ਉਹਨੂੰ ਕਿਹਾ ਜਾ ਕੇ ਅਸੀਂ, ਪਾਣੀ ਤਾਂ ਮਿਲਦਾ ਨਹੀਂ ਸੀ, ਉਹਨੂੰ ਕਿਹਾ ਚਾਹ ਪਿਆ ਦੇ। ਉਹ ਕਹਿੰਦਾ ਸਰਦਾਰ ਜੀ ਹਾਲੇ ਪਾਣੀ ਨਹੀਂ ਆਇਆ। ਯਾਨੀ ਪਾਣੀ ਦਾ ਟੈਂਕਰ ਹਾਲੇ ਉਹਦੇ ਕੋਲ ਆਇਆ ਨਹੀਂ, ਉਹ ਚਾਹ ਕਾਹਦੇ ਨਾਲ ਬਣਾ ਕੇ ਦੇਗਾ? ਇਦਾਂ ਦੀ ਹਾਲਤ ਆ ਉਸ ਸਟੇਟ ਦੀ। ਡਰ ਆ ਸਾਨੂੰ ਕਿ ਕਿਤੇ ਇਹੋ ਜਿਹੇ ਹਾਲਾਤ ਪੰਜਾਬ 'ਚ ਨਾ ਬਣਨ, ਔਰ ਉਹ ਬਣ ਉਹ ਦਿਨ ਦੂਰ ਨਹੀਂ ਹੈ, ਉਹ ਦਿਨ ਦੂਰ ਨਹੀਂ ਹੈ। ਤੁਹਾਡੀ ਪੀੜ੍ਹੀ ਵੀ ਸ਼ਾਇਦ ਦੇਖ ਲੇਗੀ, ਨਹੀਂ ਤੇ ਤੁਹਾਡੇ ਤੋਂ ਅਗਲੀ ਪੀੜ੍ਹੀ ਤਾਂ ਡੈਫੀਨੇਟਲੀ ਦੇਖ ਲੇਗੀ ਕਿ ਪੰਜਾਬ ਦੇ ਵਿੱਚ ਪੀਣ ਵਾਸਤੇ ਪਾਣੀ ਨਹੀਂ ਮਿਲੇਗਾ। ਕ੍ਰੌਪ ਲਟਰਮ ਪਟਰਮ ਸਾਰਾ ਕੁਝ ਉਸੇ ਤਰ੍ਹਾਂ ਡੈਜ਼ਰਟੀਫਿਕੇਸ਼ਨ ਹੋ ਜਾਏਗੀ ਜਿੱਦਾਂ ਇਸ ਵੇਲੇ ਰਾਜਸਥਾਨ 'ਚ ਹੋਈ ਪਈ। ਸੋ ਦੋਸਤੋ, ਇੱਕ ਅਟਰੈਕਟ ਕਰਨ ਦਾ ਤਰੀਕਾ ਹੈ, ਉਹਨਾਂ ਨੂੰ ਇੱਕ ਟੈਕਨੀਕਲ education ਦੇਣ ਦਾ ਤਰੀਕਾ ਹੈ ਕਿ ਅਸੀਂ ਦਵਾਂਗੇ education, ਲੇਕਿਨ education ਕੋਈ ਲਵੇ ਤੇ ਤਾਂ ਨਾ, education ਤਾਂ ਕੋਈ ਲੈਣੀ ਨਹੀਂ ਚਾਹੁੰਦਾ। ਮੈਨੂੰ ਤੁਸੀਂ ਇੱਕ ਗੱਲ ਦੱਸੋ, ਇਸ ਵੇਲੇ ਤੁਹਾਡੇ ਚੋਂ ਕਿੰਨੇ ਜ਼ਿਮੀਂਦਾਰਾਂ ਦੇ ਬੱਚੇ ਇੱਥੇ ਹੈਗਾ ਕੋਈ ਜਿਨ੍ਹਾਂ ਦੇ ਬੱਚੇ? ਸ਼ਾਬਾਸ਼, ਕਿੰਨੇ ਨੇ ਜ਼ਿਮੀਂਦਾਰ? ਹਾਂ, ਵੈਰੀ ਗੁੱਡ, ਵੈਰੀ ਗੁੱਡ, ਬਸ ਥੱਲੇ ਹੱਥ ਕਰ ਲਓ। ਮੈਨੂੰ ਤੁਸੀਂ ਦੱਸੋ ਕਿ ਜਦੋਂ ਦੇ ਤੁਸੀਂ ਜੰਮੇ ਹੋ, ਮੇਰਾ ਖਿਆਲ ਹੈ ਕਿ ਤੁਹਾਡੀ ਉਮਰ ਇਸ ਵੇਲੇ ਵੀਹ ਬਾਈ ਸਾਲ ਦੀ ਹੈ, ਇੱਕੀ ਸਾਲ ਦੀ ਜਾਂ ਅਠਾਰਾਂ ਉੱਨੀ ਸਾਲ ਦੀ ਹੋਏਗੀ। ਤੁਹਾਡੀ ਜੰਮਣ ਤੋਂ ਪਿੱਛੋਂ ਤੁਹਾਡਾ ਖੇਤੀ ਪੈਟਰਨ ਕਿੰਨਾ ਕੁ ਚੇਂਜ ਹੋਇਆ? ਕੋਈ ਬੰਦਾ ਦੱਸ ਦੇਵੇ। ਸਾਡਾ ਜਿਹੜਾ ਖੇਤੀ ਪੈਟਰਨ ਆ, ਪਿਛਲੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਜਦੋਂ ਦੇ ਤੁਸੀਂ ਜੰਮੇ ਹੋ, ਉਦੋਂ ਦਾ ਕਿੰਨਾ ਕੁ? ਉਹਦੇ ਨਾਲ ਇਹ ਹੋਇਆ ਕਿ ਪੰਜਾਬ ਜਿਹੜੀ ਯੂਜ਼ੂਅਲ ਤੌਰ ਦੇ ਉੱਤੇ ਪ੍ਰੋਡਕਸ਼ਨ ਕਰਦਾ ਸੀ ਕਣਕ ਦੀ, ਉਹ ਉਸ ਸਾਲ ਹੋਈ ਨਹੀਂ ਜਾਂ ਬਹੁਤ ਘੱਟ ਹੋਈ, ਔਰ ਸਾਨੂੰ ਉਸ ਸਟੇਜ ਉੱਤੇ ਕਣਕ ਬਾਹਰੋਂ ਮੰਗਵਾਉਣੀ ਪਈ ਸੀ। ਤੁਸੀਂ ਉਹ ਕਣਕ ਦੇਖੀ ਨਹੀਂ, ਉਹਦਾ ਨਾਮ ਮੈਕਸੀਕਨ ਕਣਕ ਸੀ, ਹਲਕੇ ਜਿਹੇ ਬਰਾਊਨ ਕਲਰ ਦੀ ਕਣਕ। ਅਮਰੀਕਾ ਨੇ ਸਾਨੂੰ ਉਹ ਕਣਕ ਇਸ ਬੇਸ ਉੱਤੇ ਦਿੱਤੀ ਸੀ ਕਿ ਅਮਰੀਕਾ ਸਾਡੇ ਕੋਲੋਂ ਉਹਦਾ ਕੋਈ ਪੈਸਾ ਨਹੀਂ ਲਏਗਾ, ਲੇਕਿਨ ਜਿੰਨੇ ਦੀ ਉਹ ਕਣਕ ਸੀ, ਉਹਦੇ ਨਾਲ ਇੰਡੀਆ ਦੇ ਵਿੱਚ ਰਿਸਰਚ ਹੁੰਦੀ ਰਹੇਗੀ। ਮੇਰੀ ਗੱਲ ਸਮਝ ਆ ਰਹੀ ਹੈ? ਜੇ ਫਰਜ਼ ਕਰ ਲਓ ਦਸ ਰੁਪਈਆਂ ਦੀ ਕਣਕ ਆ, ਤਾਂ ਦਸ ਰੁਪਈਏ ਅਮਰੀਕਾ ਸਾਡੇ ਕੋਲ ਲਏਗਾ ਨਹੀਂ, ਲੇਕਿਨ ਉਹ ਦਸ ਰੁਪਈਆਂ ਦੇ ਨਾਲ ਹਿੰਦੁਸਤਾਨ ਦੇ ਵਿੱਚ ਅਗਲੀ ਐਗਰੀਕਲਚਰ ਪਾਲਿਸੀ ਬਣਾਉਣ ਲਈ ਜਾਂ ਅਗਲਾ ਫੂਡ ਪ੍ਰੋਡਿਊਸ ਕਰਨ ਵਾਸਤੇ ਜਾਂ ਰਿਸਰਚ ਵਾਸਤੇ ਉਹ ਦਸ ਰੁਪਈਏ ਵਰਤੋਂ ਚ ਲਿਆਂਦੇ ਜਾਣਗੇ ਇੰਡੀਆ ਦੇ ਵਿੱਚ ਹੀ। ਲੇਕਿਨ ਅਮਰੀਕਾ ਇੰਨਾ ਕਮਲਾ ਤਾਂ ਹੈ ਨਹੀਂ ਸੀ ਕਿ ਉਹ ਪੈਸੇ ਸਾਨੂੰ ਇਦਾਂ ਹੀ ਦੇ ਦਿੰਦਾ। ਨਾਲ ਉਹਦੇ ਵਿੱਚ ਇੱਕ ਰਾਈਡਰ ਲੱਗਾ ਕਿ ਉਸ ਪੈਸੇ ਨਾਲ ਜਿੰਨੀ ਵੀ ਰਿਸਰਚ ਇੰਡੀਆ 'ਚ ਹੋਏਗੀ, ਉਹ ਅਮਰੀਕਾ ਦੀ ਪ੍ਰਾਪਰਟੀ ਹੋਏਗੀ। ਜਿੰਨੀ ਵੀ ਰਿਸਰਚ ਇੰਡੀਆ ਦੇ ਵਿੱਚ ਉਸ ਪੈਸੇ ਨਾਲ ਹੋਏਗੀ, that will be the property of U S.
ਵਿੱਚ ਮਹਾਰਤ ਤੇ ਵਿਲੱਖਣ ਅਕੈਡਮਿਕ ਰਿਕਾਰਡ ਹੈ। ਸਰ ਪੰਜਾਬੀ ਯੂਨੀਵਰਸਿਟੀ ਦੇ ਜਿਓਲੋਜੀ ਡਿਪਾਰਟਮੈਂਟ ਦੇ ਪਹਿਲੇ ਪੀ ਐਚ ਡੀ ਗ੍ਰੈਜੂਏਟ ਤੇ ਜਿਓਲੋਜੀ ਵਿੱਚ ਖਾਸ ਕਰਕੇ ਇੰਡੀਅਨ ਸੌ ਫਲਾਈਜ਼ ਤੇ ਆਪਣੀ ਮਹਾਰਤ ਰਿਸਰਚ ਵਿੱਚ ਲਈ ਡੀ ਐਸ ਸੀ ਡਿਗਰੀ ਪ੍ਰਾਪਤ ਕਰ ਚੁੱਕੇ ਹਨ। ਡਾਕਟਰ ਐਮ ਐਸ ਸੈਣੀ ਜੀ ਪੰਜ ਸੌ ਤੋਂ ਵੱਧ ਪ੍ਰਕਾਸ਼ਨ ਲਿਖੇ ਨੇ, ਜਿਨ੍ਹਾਂ ਵਿੱਚ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਜਰਨਲਸ ਵਿੱਚ ਦੋ ਸੌ ਅਠੱਤੀ ਰਿਸਰਚ ਪੇਪਰ ਸ਼ਾਮਿਲ ਹਨ, ਅਠਾਰਾਂ ਉੱਚ ਮਾਨਤਾ ਪ੍ਰਾਪਤ ਕਿਤਾਬਾਂ ਹਨ ਅਤੇ ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਵਿਖੇ ਅਧਿਆਪਨ ਦੀ ਸੇਵਾ ਨਿਭਾਉਂਦਿਆਂ Dean of Academic Affairs, Head of Department of Geology, Dean Research, ਇੱਕ ਸਲਾਹਕਾਰ ਵਜੋਂ ਤੇਈ ਵਿਦਿਆਰਥੀਆਂ ਨੂੰ ਪੀ ਐਚ ਡੀ ਡਿਗਰੀ ਕਰਾਈ ਤੇ ਨਾਲ ਹੀ ਦਸ ਵਿਦਿਆਰਥੀਆਂ ਨੂੰ ਐਮਫਿਲ, ਐਮਟੈਕ ਦੇ ਰਿਸਰਚ ਵਰਕ ਵਾਸਤੇ ਗਾਈਡ ਕੀਤਾ।
Institute, which was just granted autonomy in twenty twenty-four, it established a new standard for holistic growth and skill-based education.
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਹੁਣ ਸਹੁੰ ਚੁੱਕਣੀ ਆ, ਪਲੀਜ਼ ਇੱਕ ਵਾਰੀ ਸਾਰੇ ਖੜੇ ਹੋ ਜਾਓ। ਹਾਂਜੀ, ਆਪਣਾ ਰਾਈਟ ਹੈਂਡ ਅੱਗੇ ਰੱਖੋ। ਮੈਂ ਸਹੁੰ ਮੈਂ ਸਹੁੰ ਚੁੱਕਦੀ ਹਾਂ ਚੁੱਕਦੀ ਹਾਂ ਕਿ ਆਪਣੇ ਰੋਜ਼ਾਨਾ ਜੀਵਨ ਵਿੱਚ।
ਕਿ ਆਪਣੇ ਰੋਜ਼ਾਨਾ ਜੀਵਨ ਵਿੱਚ ਵਾਤਾਵਰਨ ਦੀ ਵਾਤਾਵਰਨ ਦੀ ਰੱਖਿਆ ਲਈ ਰੱਖਿਆ ਲਈ ਸਾਰੀਆਂ ਸੰਭਵ ਤਬਦੀਲੀਆਂ ਸਾਰੀਆਂ ਸੰਭਵ ਤਬਦੀਲੀਆਂ ਕਰਾਂਗੀ। ਕਰਾਂਗੀ। ਮੈਂ ਵਾਅਦਾ ਕਰਦੀ ਹਾਂ ਮੈਂ ਵਾਅਦਾ ਕਰਦੀ ਹਾਂ ਕਿ ਆਪਣੇ ਪਰਿਵਾਰ, ਕਿ ਆਪਣੇ ਪਰਿਵਾਰ, ਦੋਸਤਾਂ ਦੋਸਤਾਂ ਅਤੇ ਹੋਰ ਲੋਕਾਂ ਨੂੰ ਅਤੇ ਹੋਰ ਲੋਕਾਂ ਨੂੰ ਵਾਤਾਵਰਨ ਅਨੁਕੂਲ ਆਦਤਾਂ ਵਾਤਾਵਰਨ ਅਨੁਕੂਲ ਆਦਤਾਂ ਦੇ ਮਹੱਤਵ ਬਾਰੇ ਦੇ ਮਹੱਤਵ ਬਾਰੇ ਲਗਾਤਾਰ ਲਗਾਤਾਰ ਪ੍ਰੇਰਿਤ ਕਰਦੀ ਰਹੂੰਗੀ। ਪ੍ਰੇਰਿਤ ਕਰਦੀ ਰਹੂੰਗੀ। ਧੰਨਵਾਦ। ਧੰਨਵਾਦ।